ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭਲੀਨ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ True Crime Case ਦੇ ਵਿੱਚ। ਇੱਥੇ ਤੁਹਾਨੂੰ ਅਸੀਂ ਅਪਰਾਧ ਜਗਤ ਨਾਲ ਜੁੜੀਆਂ ਬਹੁਤ ਸਾਰੀਆਂ ਸੱਚੀਆਂ ਘਟਨਾਵਾਂ ਨਾਲ ਰੂਬਰੂ ਕਰਵਾਉਂਦੇ ਹਾਂ ਤੇ ਅੱਜ ਦੀ ਵੀ ਕਹਾਣੀ ਕੁਛ ਇੱਦਾਂ ਦੀ ਹੋਈ ਹੈ। ਕਹਾਣੀ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਤੁਹਾਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੁਹਾਡਾ ਇੱਕ ਸਬਸਕ੍ਰਾਈਬ ਸਾਨੂੰ ਮੋਟੀਵੇਟ ਕਰੇਗਾ ਆਪਣੇ ਕੰਮ ਨੂੰ ਹੋਰ ਬਿਹਤਰ ਢੰਗ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਕਰਨ ਲਈ। ਤੇ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਰੁਖ ਕਰਦੇ ਹਾਂ ਅੱਜ ਦੀ ਕਹਾਣੀ ਵੱਲ। ਅੱਜ ਦੀ ਕਹਾਣੀ ਹੈ ਯੂਪੀ ਦੀ ਰਹਿਣ ਵਾਲੀ ਸ਼ਹਿਜ਼ਾਦੀ ਖਾਨ ਦੀ। ਸ਼ਹਿਜ਼ਾਦੀ ਖਾਨ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਸੀ। ਸ਼ਹਿਜ਼ਾਦੀ ਖਾਨ ਪੜ੍ਹਾਈ ਲਿਖਾਈ ਵਿੱਚ ਬੇਹੱਦ ਹੁਸ਼ਿਆਰ ਸੀ ਤੇ ਉਹਨੇ ਆਪਣੀ ਜੋ ਬੇਸਿਕ ਪੜ੍ਹਾਈ ਸੀਗੀ ਉਹ ਯੂਪੀ ਤੋਂ ਹੀ ਕੀਤੀ ਸੀ। ਉਹ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਸੀ। ਉਹਦੇ ਮਾਤਾ ਪਿਤਾ ਛੋਟਾ-ਮੋਟਾ ਕੰਮ ਕਰ ਕਰਕੇ ਘਰ ਦਾ ਗੁਜ਼ਾਰਾ ਚਲਾ ਰਹੇ ਸੀ। ਸ਼ਹਿਜ਼ਾਦੀ ਖਾਨ ਨੂੰ ਹੁਣ ਇਹ ਸੀਗਾ ਕਿ ਉਹ ਆਪਣੇ ਮਾਤਾ ਪਿਤਾ ਦਾ ਸਹਾਰਾ ਬਣੇ ਤੇ ਉਹਨਾਂ ਦੇ ਮਾਤਾ ਪਿਤਾ ਦੇ ਕਹੇ ਮੁਤਾਬਿਕ ਸ਼ਹਿਜ਼ਾਦੀ ਦੇ ਸੀਗਾ ਜੋ ਮੂੰਹ ਦੇ ਉੱਪਰ ਬਚਪਨ ਵਿੱਚ ਗਰਮ ਪਾਣੀ ਗਿਰਨ ਕਰਕੇ, ਜਿੱਦਾਂ ਤੁਸੀਂ ਫੋਟੋ 'ਚ ਵੇਖ ਰਹੇ ਹੋ, ਉਹਦਾ ਫੇਸ ਜੋ ਜਲ ਗਿਆ ਸੀਗਾ ਤੇ ਜਿਹਦੇ ਕਰਕੇ ਸ਼ਹਿਜ਼ਾਦੀ ਖਾਨ ਬਹੁਤ ਪਰੇਸ਼ਾਨ ਵੀ ਰਿਹਾ ਕਰਦੀ ਸੀ। ਸ਼ਹਿਜ਼ਾਦੀ ਖਾਨ ਨੂੰ ਇਹੀ ਸੀਗਾ ਕਿ ਮੈਂ ਪੜ੍ਹ ਲਿਖ ਕੇ ਕੋਈ ਕੰਮ ਕਾਰ ਕਰਕੇ ਆਪਣਾ ਫੇਸ ਵੀ ਠੀਕ ਕਰਵਾਉਣਾ ਆ। ਤਾਂ ਹੁਣ ਕੀ ਹੁੰਦਾ ਆ, ਉਹਦਾ ਲੱਕ ਕਹਿ ਲਓ, ਕੁਛ ਵੀ ਕਹਿ ਲਓ, ਉਹਨੂੰ ਉਹਦੇ ਮੁਤਾਬਿਕ ਕੋਈ ਕੰਮ ਮਿਲਦਾ ਹੀ ਨਹੀਂ। ਤਾਂ ਸ਼ਹਿਜ਼ਾਦੀ ਖਾਨ ਬਹੁਤ ਦੁਖੀ ਹੁੰਦੀ ਹੈ। ਤਾਂ ਇਹਦੇ ਵਿੱਚ ਹੀ ਉਹਦੀ ਸੋਸ਼ਲ ਮੀਡੀਆ ਦੇ ਜ਼ਰੀਏ ਕਿਸੇ ਮੁੰਡੇ ਦੇ ਨਾਲ ਗੱਲ ਹੋਣੀ ਸ਼ੁਰੂ ਹੋ ਜਾਂਦੀ ਹੈ ਜੋ ਕਿ ਯੂਪੀ ਦਾ ਹੀ ਰਹਿਣ ਵਾਲਾ ਸੀ। ਤਾਂ ਉਹ ਆਪਣੇ ਦਿਲ ਦੀਆਂ ਗੱਲਾਂ ਉਹਦੇ ਨਾਲ ਕਰਿਆ ਕਰਦੀ, ਉਹਨੂੰ ਦੱਸਦੀ ਕਿ ਮੇਰੀ ਫੈਮਿਲੀ ਬਹੁਤ ਗਰੀਬ ਆ, ਮੈਂ ਚਾਹੁੰਦੀ ਹਾਂ ਕਿ ਮੈਂ ਉਹਨਾਂ ਦਾ ਸਹਾਰਾ ਬਣਾ। ਅਤੇ ਦੂਜੀ ਉਹਨੇ ਆਪਣੀ ਜੋ ਖੁਆਇਸ਼ ਦੱਸੀ ਕਿ ਇੱਦਾਂ ਇੱਦਾਂ ਮੇਰਾ ਫੇਸ ਜਲਿਆ ਹੋਇਆ ਅਤੇ ਮੈਂ ਚਾਹੁੰਦੀ ਹਾਂ ਕਿ ਮੈਂ ਇਹਦੀ ਪਲਾਸਟਿਕ ਸਰਜਰੀ ਕਰਵਾ ਕੇ ਮੈਂ ਇਹਨੂੰ ਠੀਕ ਕਰਾ ਸਕਾਂ ਤਾਂ ਕਿ ਮੈਂ ਵੀ ਬਾਕੀਆਂ ਦੀ ਤਰ੍ਹਾਂ ਖੂਬਸੂਰਤ ਦਿਖਾਂ, ਜੋ ਕਿ ਅਕਸਰ ਹੁੰਦਾ ਹੀ ਹੈ, ਹਰ ਇੱਕ ਨੂੰ ਹੁੰਦਾ ਆ ਕਿ ਉਹ ਸੋਹਣਾ ਦਿਖੇ। ਤਾਂ ਹੁਣ ਇਹ ਸਭ ਕੁਝ ਸੁਣ ਕੇ ਉਹ ਮੁੰਡਾ ਸ਼ਹਿਜ਼ਾਦੀ ਨੂੰ ਕਹਿੰਦਾ ਆ ਕਿ ਤੂੰ ਇਹਨਾਂ ਸਭ ਚੀਜ਼ਾਂ ਲਈ ਤੂੰ ਵਿਦੇਸ਼ ਲਈ ਕਿਉਂ ਨਹੀਂ ਟਰਾਈ ਕਰਦੀ? ਤੂੰ ਵਿਦੇਸ਼ ਚਲੀ ਜਾ, ਉੱਥੇ ਜਾ ਕੇ ਤੇਰੇ ਘਰਦਿਆਂ ਦੀ ਵੀ ਹੈਲਪ ਹੋ ਜਾਏਗੀ ਅਤੇ ਤੂੰ ਵੀ ਕੁਛ ਆਪਣਾ ਜੋ ਫੇਸ ਲਈ ਕਰਵਾਉਣਾ ਚਾਹੁੰਦੀ ਹੈ ਤੂੰ ਕਰਵਾ ਸਕਦੀ ਹੈ। ਤਾਂ ਸ਼ਹਿਜ਼ਾਦੀ ਦੱਸਦੀ ਹੈ ਕਿ ਨਾ ਤਾਂ ਮੇਰੇ ਕੋਲ ਇੰਨੇ ਪੈਸੇ ਹੈ ਕਿ ਮੈਂ ਵਿਦੇਸ਼ ਜਾ ਸਕਾਂ ਅਤੇ ਨਾ ਹੀ ਮੇਰੇ ਕੋਲ ਕੋਈ ਸਕਿੱਲ ਆ ਜਿਹਦੇ ਬੇਸ 'ਤੇ ਮੈਨੂੰ ਕੋਈ ਵਧੀਆ ਕੋਈ ਜੋਬ ਉੱਥੇ ਜਾ ਕੇ ਮਿਲ ਜੇ ਜਾਂ ਮੈਨੂੰ ਕੋਈ ਬੁਲਾ ਲਏ ਉੱਥੇ, ਹੈ ਨਾ। ਤਾਂ ਅੱਗੋਂ ਮੁੰਡਾ ਉਹਨੂੰ ਕਹਿੰਦਾ ਆ ਕਿ ਜੇ ਤੂੰ ਕਹੇ ਤਾਂ ਮੈਂ ਗੱਲ ਕਰਾਂ, ਮੇਰੀ ਇੱਕ ਚਚੇਰੀ ਭੈਣ ਹੁੰਦੀ ਹੈ UAE ਵਿੱਚ, ਅਬੂ ਧਾਬੀ 'ਚ, ਉਹਦੇ ਨਾਲ ਮੈਂ ਗੱਲ ਕਰਦਾ, ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਸਾਨੂੰ ਇੱਕ ਹਾਊਸ ਹੈਲਪਰ ਦੀ ਜ਼ਰੂਰਤ ਆ।
ਅਤੇ ਮੇਰੀ ਜੋ ਭੈਣ ਆ ਉਹ ਬੱਚੇ ਨੂੰ ਜਨਮ ਦੇਣ ਵਾਲੀ ਹੈ ਅਤੇ ਉਸ ਤੋਂ ਬਾਅਦ ਉਹਨੇ ਕੰਮ 'ਤੇ ਜਾਣਾ ਆ ਅਤੇ ਉਹ ਨੌਕਰੀ ਨਹੀਂ ਛੱਡ ਸਕਦੀ, ਕਿਉਂਕਿ ਉੱਥੇ ਹੁੰਦਾ ਹੀ ਹੈ ਕਿ ਤੁਸੀਂ ਜਦੋਂ ਤੁਹਾਡੇ ਬੱਚੇ ਨੂੰ ਤੁਸੀਂ ਥੋੜ੍ਹੇ ਟਾਈਮ ਦਾ ਹੋ ਜਾਂਦਾ ਆ ਤਾਂ ਤੁਸੀਂ ਦੁਬਾਰਾ ਨੌਕਰੀ 'ਤੇ ਜਾ ਸਕਦੇ ਹੋ, ਹੈ ਨਾ। ਤਾਂ ਉਹ ਉਹਨਾਂ ਨੂੰ ਜ਼ਰੂਰਤ ਆ ਅਤੇ ਜੇ ਤੂੰ ਜਾਣ ਲਈ ਹਾਂ ਕਰਦੇ ਤਾਂ ਮੈਂ ਉਹਨਾਂ ਨਾਲ ਗੱਲ ਕਰਦਾ, ਉਹ ਤੈਨੂੰ ਵਧੀਆ ਸੈਲਰੀ ਵੀ ਦੇਣਗੇ, ਤੇਰੇ ਖਾਣ ਪੀਣ ਦਾ ਖਰਚਾ, ਤੇਰੇ ਰਹਿਣ ਦਾ ਖਰਚਾ ਉਹ ਖੁਦ ਚੱਕਣਗੇ ਅਤੇ ਤੂੰ ਇਸੇ ਤਰ੍ਹਾਂ ਉੱਥੇ ਜਾ ਕੇ ਕੋਈ ਚੰਗਾ ਜਿਹਾ ਡਾਕਟਰ ਲੱਭ ਕੇ ਆਪਣਾ ਇਲਾਜ ਵੀ ਕਰਵਾ ਸਕਦੀ ਹੈ ਅਤੇ ਆਪਣੇ ਮਾਤਾ ਪਿਤਾ ਦੀ ਜੋ ਹੈ ਹੈਲਪ ਵੀ ਕਰ ਸਕਦੀ ਹੈ, ਫਾਈਨੈਂਸ਼ਲੀ ਤੂੰ ਉਹਨਾਂ ਦੀ ਹੈਲਪ ਕਰ ਸਕਦੀ ਹੈ, ਹੈ ਨਾ। ਤਾਂ ਹੁਣ ਇਸ ਤੋਂ ਬਾਅਦ ਸੀਗੀ ਜਿਹੜੀ ਸ਼ਹਿਜ਼ਾਦੀ ਹੈ, ਉਹ ਕਹਿੰਦੀ ਹੈ ਕਿ ਠੀਕ ਆ, ਮੈਂ ਇੱਕ ਵਾਰੀ ਆਪਣੇ ਘਰ ਗੱਲ ਕਰਕੇ ਦੇਖਦੀ ਹਾਂ। ਤਾਂ ਸ਼ਹਿਜ਼ਾਦੀ ਹੁਣ ਜਾ ਕੇ ਜਦੋਂ ਆਪਣੇ ਘਰ ਗੱਲ ਕਰਦੀ ਹੈ ਤਾਂ ਉਹਦੇ ਘਰ ਦੇ ਕਹਿੰਦੇ ਹੈ ਕਿ ਠੀਕ ਹੈ, ਜੇ ਤੈਨੂੰ ਸਹੀ ਲੱਗਦਾ ਹੈ ਤਾਂ ਸ਼ਹਿਜ਼ਾਦੀ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਤੂੰ ਜਾ ਸਕਦੀ ਹੈ। ਸ਼ਹਿਜ਼ਾਦੀ ਦੇ ਪਿਤਾ ਪੁੱਛਦੇ ਹੈ ਕਿ ਉੱਥੇ ਕੰਮ ਕੀ ਕਰਨਾ ਹੈ, ਤਾਂ ਸ਼ਹਿਜ਼ਾਦੀ ਦੱਸਦੀ ਹੈ ਕਿ ਇੱਦਾਂ ਮੇਰੇ ਫਰੈਂਡ ਦੀ ਹੈ ਜੋ ਭੈਣ ਹੁੰਦੀ ਹੈ ਉੱਥੇ ਚਚੇਰੀ, ਉਹਦੇ ਬੱਚਾ ਹੋਣ ਵਾਲਾ ਹੈ ਤਾਂ ਉਹਦੇ ਬੱਚੇ ਨੂੰ ਸੰਭਾਲਣ ਦਾ ਕੰਮ ਆ, ਉਹਦੀ ਲੁੱਕ ਆਫਟਰ ਕਰਨੀ ਹੈ ਅਤੇ ਬਸ ਆਹੀ ਕੰਮ ਆ ਬੱਚੇ ਨੂੰ ਸੰਭਾਲਣ ਦਾ, ਜਾਂ ਫਿਰ ਹੋਰ ਘਰ ਦੇ ਛੋਟੇ ਮੋਟੇ ਕੰਮਾਂ 'ਚ ਉਹਨਾਂ ਦੀ ਹੈਲਪ ਕਰਵਾਉਣੀ ਬਸ। ਤਾਂ ਉਹ ਕਹਿੰਦੇ ਕਿ ਠੀਕ ਆ, ਕੋਈ ਦਿੱਕਤ ਨਹੀਂ ਹੈ ਸਾਨੂੰ, ਤੂੰ ਠੀਕ ਹੈ ਚਲੀ ਜਾ ਜਿਵੇਂ ਤੈਨੂੰ ਸਹੀ ਲੱਗੇ। ਹੁਣ ਸ਼ਹਿਜ਼ਾਦੀ ਨੂੰ ਜਦੋਂ ਉਹਦੇ ਮਾਤਾ ਪਿਤਾ ਤੋਂ ਪਰਮਿਸ਼ਨ ਮਿਲ ਜਾਂਦੀ ਹੈ ਤਾਂ ਉਹ ਬਹੁਤ ਖੁਸ਼ ਹੁੰਦੀ ਹੈ। ਤਾਂ ਇਸ ਤੋਂ ਬਾਅਦ ਅਗਲਾ ਪ੍ਰੋਸੈਸ ਸ਼ੁਰੂ ਹੁੰਦਾ ਹੈ ਵੀਜ਼ੇ ਦਾ। ਤਾਂ ਸ਼ਹਿਜ਼ਾਦੀ ਦਾ ਵੀਜ਼ਾ ਆ ਜਾਂਦਾ ਹੈ ਅਤੇ ਸ਼ਹਿਜ਼ਾਦੀ ਹੁਣ ਦੁਬਈ ਪਹੁੰਚ ਜਾਂਦੀ ਹੈ। ਹੁਣ ਜਦੋਂ ਸ਼ਹਿਜ਼ਾਦੀ ਉੱਥੇ ਜਾਂਦੀ ਹੈ ਤਾਂ ਜਿੱਥੇ ਉਹਨੇ ਕੰਮ ਕਰਨਾ ਸੀਗਾ ਉਹਨਾਂ ਦੇ ਘਰ ਜਾਂਦੀ ਹੈ। ਉਸ ਘਰ ਦਾ ਜਿਹੜਾ ਓਨਰ ਸੀਗਾ ਉਹ ਵੀ ਇੱਕ ਇੰਡੀਅਨ ਸੀਗਾ, ਪਰ ਉੱਥੇ ਰਹਿ ਰਹੇ ਸੀਗੇ ਉਹ, ਅਤੇ ਜਿਹੜਾ ਘਰ ਦਾ ਓਨਰ ਸੀਗਾ ਉਹਦਾ ਨਾਮ ਸੀਗਾ ਫੈਜ਼ਲ। ਤਾਂ ਇਸ ਤੋਂ ਬਾਅਦ ਕੀ ਹੁੰਦਾ, ਉਹਨੂੰ ਸਾਰਾ ਘਰ ਦਾ ਕੰਮ ਸਮਝਾ ਦਿੰਦੇ ਆ ਕਿ ਕੀ ਕਰਨਾ ਆ, ਕਿਵੇਂ ਕਰਨਾ ਆ, ਅਤੇ ਆਪ ਬੱਚੇ ਨੂੰ ਸੰਭਾਲਣ ਦਾ ਕੰਮ ਜੋ ਵੀ ਸੀਗਾ ਉਹਨੂੰ ਸਾਰਾ ਕੁਛ ਦੱਸਦੇ ਆ ਕਿ ਅਸੀਂ ਜੋਬ 'ਤੇ ਜਾਣਾ ਆ ਅਤੇ ਸਾਨੂੰ ਖੁਸ਼ੀ ਹੋਏਗੀ ਸਾਡੇ ਬੱਚੇ ਨੂੰ ਅਗਰ ਤੂੰ ਸੰਭਾਲੇਂਗੀ ਤਾਂ, ਅਤੇ ਅਸੀਂ ਤੈਨੂੰ ਬਣਦਾ ਜੋ ਵੀ ਤੇਰਾ ਹੱਕ ਬਣਦਾ ਉਹ ਅਸੀਂ ਦੇਵਾਂਗੇ, ਹੈ ਨਾ। ਜੋ ਵੀ ਸੈਲਰੀ ਦੀ ਉੱਥੇ ਉਹਨਾਂ ਦੇ ਵਿੱਚ ਗੱਲ ਹੋਈ ਹੋਏਗੀ ਵੀ ਅਸੀਂ ਤੈਨੂੰ ਦੇਵਾਂਗੇ। ਤਾਂ ਹੁਣ ਐਵੇਂ ਹੁੰਦਾ ਹੈ ਬਾਹਰਲੀਆਂ ਕੰਟਰੀਆਂ 'ਚ ਕਿ ਉੱਥੇ ਲੋਕ ਇੰਨੇ ਬਿਜ਼ੀ ਹੁੰਦੇ ਹੈ ਕਿ ਉਹਨਾਂ ਕੋਲ ਆਪਣੇ ਬੱਚਿਆਂ ਲਈ ਟਾਈਮ ਨਹੀਂ ਹੁੰਦਾ, ਤਾਂ ਉਹ ਨੈਨੀ ਵਗੈਰਾ ਹਾਇਰ ਕਰਦੇ ਆ। ਤਾਂ ਹੁਣ ਉਹਨੂੰ ਜਿਹੜਾ ਸੀਗਾ ਉੱਥੇ ਕੰਮ ਮਿਲ ਜਾਂਦਾ ਆ ਅਤੇ ਉੱਥੇ ਰਹਿਣਾ ਉਹ ਸ਼ੁਰੂ ਕਰ ਦਿੰਦੀ ਆ। ਉਹ ਕੰਮ ਆਪਣਾ ਬਹੁਤ ਵਧੀਆ ਢੰਗ ਨਾਲ ਕਰਦੀ ਹੁੰਦੀ ਹੈ। ਤਾਂ ਹੁਣ ਕੀ ਹੁੰਦਾ ਆ ਕਿ ਹੁਣ ਵੇਖਦੇ ਵੇਖਦੇ ਜਿਹੜਾ ਉਹ ਬੱਚਾ ਸੀਗਾ ਉਹ 4 ਮਹੀਨੇ ਦਾ ਹੋ ਜਾਂਦਾ ਆ। ਹੁਣ ਇਹ ਹਰ ਇੱਕ ਜਗ੍ਹਾ 'ਤੇ ਹੀ ਹੁੰਦਾ ਹੈ, ਜਿੱਦਾਂ ਵੈਕਸੀਨੇਸ਼ਨ ਹੁੰਦੀਆਂ ਆ ਬੱਚਿਆਂ ਦੀਆਂ, ਹੈ ਨਾ। ਤਾਂ ਹੁਣ ਜੋ 4 ਮਹੀਨੇ ਦੀ ਉਹਦੀ ਵੈਕਸੀਨੇਸ਼ਨ ਸੀਗੀ, ਉਹ ਹੋਣੀ ਸੀਗੀ, ਤਾਂ ਉਹਦੇ ਜਿਹੜੇ ਸੀਗੇ ਮਾਤਾ ਪਿਤਾ, ਉਹ ਬੱਚੇ ਨੂੰ ਲੈ ਕੇ ਜਾਂਦੇ ਆ, ਉਹਨੂੰ ਵੈਕਸੀਨੇਸ਼ਨ ਜਿਹੜੀ ਲੱਗਣੀ ਸੀਗੀ ਉਹ ਲਗਵਾ ਕੇ ਉਹਨੂੰ ਲੈ ਕੇ ਘਰ ਆਉਂਦੇ ਆ ਵਾਪਸ, ਅਤੇ ਆਪ ਉਹ ਕੰਮ 'ਤੇ ਚਲੇ ਜਾਂਦੇ ਆ ਅਤੇ ਬੱਚਾ ਸੀਗਾ ਜਿਹੜਾ ਉਹ ਸ਼ਹਿਜ਼ਾਦੀ ਨੂੰ ਦੇ ਕੇ ਚਲੇ ਜਾਂਦੇ ਆ। ਹੁਣ ਕੀ ਹੁੰਦਾ ਆ ਕਿ ਬੱਚੇ ਨੂੰ ਉਸ ਵੈਕਸੀਨ ਦੇ ਨਾਲ, ਉਹ ਜੋ ਇੰਜੈਕਸ਼ਨ ਉਹਨੂੰ ਲੱਗਿਆ ਸੀਗਾ, ਉਹਦੇ ਨਾਲ ਰਿਐਕਸ਼ਨ ਹੋ ਜਾਂਦਾ ਆ। ਅਤੇ ਹੁਣ ਕੀ ਹੁੰਦਾ, ਜਦੋਂ ਰਿਐਕਸ਼ਨ ਹੁੰਦਾ ਆ ਤਾਂ ਉਹਨੂੰ ਸ਼ਹਿਜ਼ਾਦੀ ਨੂੰ ਕੁਛ ਵੀ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ। ਤਾਂ ਇਸ ਤੋਂ ਪਹਿਲਾਂ ਕਿ ਉਹ ਕਿਸੇ ਨੂੰ ਕਾਲ ਕਰਕੇ ਬੁਲਾ ਸਕੇ, ਬੱਚੇ ਦੀ ਉੱਥੇ ਹੀ ਮੌਤ ਹੋ ਜਾਂਦੀ ਹੈ। ਹੁਣ ਜਦੋਂ ਫੈਜ਼ਲ ਅਤੇ ਉਹਦੀ ਘਰ ਦੀ ਜਦੋਂ ਘਰ ਵਾਪਸ ਆਉਂਦੇ ਆ ਕੰਮ ਤੋਂ, ਤਾਂ ਆਣ ਕੇ ਜਦੋਂ ਵੇਖਦੇ ਆ ਕਿ ਉਹਨਾਂ ਦੇ ਜਿਹੜਾ ਕਿ ਨਿਊ ਬਰਨ ਸੀਗਾ ਬੱਚਾ ਸੀਗਾ, ਉਹਦੀ ਮੌਤ ਹੋਈ ਵੇਖ ਕੇ, ਹੁਣ ਕਿਸੇ ਵੀ ਮਾਂ ਪਿਓ ਲਈ ਇਹ ਸਭ ਸਹਿਣ ਕਰਨਾ ਬੜਾ ਔਖਾ ਹੁੰਦਾ ਹੈ ਕਿ ਉਹ ਜਿਹੜੇ ਬੱਚੇ ਨੂੰ ਇੱਕਦਮ ਸਹੀ ਸਲਾਮਤ ਘਰ ਛੱਡ ਕੇ ਗਏ ਸੀਗੇ ਅਤੇ ਕੰਮ ਤੋਂ ਜਦੋਂ ਵਾਪਸ ਆਣ ਕੇ ਵੇਖਦੇ ਹੈ ਕਿ ਬੱਚਾ ਮਰ ਚੁੱਕਿਆ ਹੁੰਦਾ ਹੈ ਨਾ, ਤਾਂ ਉਹਨਾਂ ਲਈ ਬਹੁਤ ਹੀ ਮੁਸ਼ਕਲ ਸੀਗਾ ਉਸ ਸਮੇਂ ਨੂੰ ਜਿਹੜਾ ਸੀਗਾ ਉਹ ਫੇਸ ਕਰਨਾ। ਤਾਂ ਹੁਣ ਇਸ ਤੋਂ ਬਾਅਦ ਕੀ ਹੁੰਦਾ ਆ ਕਿ ਉਹ ਬਿਨਾਂ ਕੁਛ ਸੋਚੇ ਸਮਝੇ ਸੀਗਾ ਜਿਹੜਾ ਸਾਰਾ ਬਲੇਮ ਆ ਉਹ ਸ਼ਹਿਜ਼ਾਦੀ ਦੇ ਉੱਪਰ ਪਾ ਦਿੰਦੇ ਆ ਕਿ ਹੋਏ ਨਾ ਹੋਏ ਸਾਡੇ ਬੱਚੇ ਦੀ ਮੌਤ ਤੇਰੇ ਕਰਕੇ ਹੋਈ ਹੈ, ਤੂੰ ਹੀ ਉਹਨੂੰ ਮਾਰਿਆ ਆ ਸਾਡੇ ਬੱਚੇ ਨੂੰ। ਹਾਲਾਂਕਿ ਇੱਥੇ ਅਗਰ ਉਹ ਚਾਹੁੰਦੇ ਤਾਂ ਇਨਵੈਸਟੀਗੇਸ਼ਨ ਕਰ ਸਕਦੇ ਸੀਗੇ, ਕਰਵਾ ਸਕਦੇ ਸੀਗੇ, ਵੀ ਪਤਾ ਕਰ ਸਕਦੇ ਸੀਗੇ ਕਿ ਬੱਚੇ ਦੀ ਮੌਤ ਕਿੱਦਾਂ ਹੋਈ, ਪਰ ਨਹੀਂ, ਉਹਨਾਂ ਨੇ ਐਵੇਂ ਦਾ ਕੁਛ ਨਹੀਂ ਕੀਤਾ। ਬਿਨਾਂ ਸੋਚੇ ਸਮਝੇ ਉਹਨਾਂ ਨੇ ਜਿਹੜਾ ਸੀਗਾ ਸਾਰਾ ਜੋ ਸੀਗਾ ਬਲੇਮ ਸੀਗਾ ਉਹ ਸ਼ਹਿਜ਼ਾਦੀ ਦੇ ਉੱਪਰ ਪਾ ਤਾ। ਹੁਣ ਸ਼ਹਿਜ਼ਾਦੀ ਨੂੰ ਕੁਛ ਵੀ ਸਮਝ 'ਚ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ। ਤਾਂ ਹੁਣ ਇੱਥੇ ਸ਼ਹਿਜ਼ਾਦੀ ਨੇ ਆਪਣੇ ਹੱਕ ਵਿੱਚ ਬਹੁਤ ਸਾਰੀਆਂ ਸਫਾਈਆਂ ਦੇਣ ਦੀ ਕੋਸ਼ਿਸ਼ ਕੀਤੀ, ਪਰ ਜੋ ਫੈਜ਼ਲ ਅਤੇ ਉਹਦੀ ਘਰਵਾਲੀ ਸੀਗੀ, ਉਹਦੀ ਇੱਕ ਵੀ ਸੁਣਨ ਨੂੰ ਤਿਆਰ ਨਹੀਂ ਸੀਗੇ। ਸ਼ਹਿਜ਼ਾਦੀ ਕਹਿੰਦੀ ਹੈ ਕਿ ਇਹ ਜੋ ਇੰਜੈਕਸ਼ਨ ਇਹਨੂੰ ਲੱਗਿਆ ਸੀਗਾ, ਉਹਦਾ ਰਿਐਕਸ਼ਨ ਸੀਗਾ ਹੋਇਆ, ਜਿਹਦੇ ਕਰਕੇ ਇਹਦੀ ਤਬੀਅਤ ਖਰਾਬ ਹੁੰਦੀ ਜਾ ਰਹੀ ਸੀ ਅਤੇ ਮੈਂ ਇਹਦੇ ਨਾਲ ਕੁਛ ਵੀ ਨਹੀਂ ਕੀਤਾ, ਮੈਂ ਇੱਕ ਬੱਚੇ ਦੀ ਜਾਨ ਭਲਾ ਕਿਉਂ ਲਵਾਂਗੀ? ਪਰ ਫੈਜ਼ਲ ਅਤੇ ਉਹਦੀ ਘਰਵਾਲੀ ਇੱਕ ਵੀ ਉਹਦੀ ਗੱਲ ਨਹੀਂ ਸੁਣਦੇ ਅਤੇ ਉਹਨੂੰ ਪੁਲਿਸ ਦੇ ਹਵਾਲੇ ਕਰਵਾ ਦਿੰਦੇ ਹੈ, ਉਹਦੀ ਰਿਪੋਰਟ ਲਿਖਵਾ ਦਿੰਦੇ ਹੈ ਕਿ ਸਾਡੇ ਬੱਚੇ ਨੂੰ ਮਾਰਨ ਲਈ ਇਹ ਜ਼ਿੰਮੇਵਾਰ ਆ। ਤਾਂ ਇਸ ਤਰ੍ਹਾਂ ਪੁਲਿਸ ਉਹਨੂੰ ਅਰੈਸਟ ਕਰ ਲੈਂਦੀ ਹੈ। ਹੁਣ ਇੱਥੇ ਫੈਜ਼ਲ ਅਤੇ ਉਹਦੀ ਘਰਵਾਲੀ ਸ਼ਹਿਜ਼ਾਦੀ ਦੇ ਨਾਲ ਕੀ ਗੇਮ ਖੇਡਦੇ ਹਨ? ਜੋ ਉਹਨਾਂ ਦੇ ਪਿਤਾ ਜੀ, ਸ਼ਹਿਜ਼ਾਦੀ ਦੇ ਪਿਤਾ ਜੀ ਦੱਸਦੇ ਹਨ ਕਿ ਇਹਨਾਂ ਨੇ ਉਹਨੂੰ, ਸ਼ਹਿਜ਼ਾਦੀ ਨੂੰ ਡਰਾ ਧਮਕਾ ਕੇ ਉਹਦੇ ਤੋਂ ਇੱਕ ਬਿਆਨ ਲੈ ਲਿਆ, ਇੱਕ ਰਿਕਾਰਡਿੰਗ ਕਰਵਾ ਲਈ ਉਹਦੇ ਤੋਂ ਕਿ ਇਸ ਕਤਲ ਲਈ ਮੈਂ ਹੀ ਜ਼ਿੰਮੇਵਾਰ ਹਾਂ, ਮੈਂ ਹੀ ਬੱਚੇ ਨੂੰ ਮਾਰਿਆ ਆ।
ਤੇ ਇਹੀ ਜਿਹੜੀ ਰਿਕਾਰਡਿੰਗ ਸੀਗੀ, ਫੈਜ਼ਲ ਤੇ ਉਹਦੀ ਘਰਵਾਲੀ ਨੇ ਇਹੀ ਪੁਲਿਸ ਦੇ ਸਾਹਮਣੇ ਪੇਸ਼ ਕਰਕੇ ਕਿ ਵੇਖੋ, ਇਹ ਆਪਣਾ ਗੁਨਾਹ ਆਪ ਕਬੂਲ ਕਰ ਰਹੀ ਹੈ, ਇਹਨੇ ਹੀ ਸਾਡੇ ਬੱਚੇ ਨੂੰ ਮਾਰਿਆ ਆ ਤੇ ਇਹਦੇ ਖਿਲਾਫ ਸੀਗਾ ਜੋ ਹੱਤਿਆ ਦਾ ਮੁਕੱਦਮਾ ਦਰਜ ਕੀਤਾ ਜਾਏ। ਤਾਂ ਹੁਣ ਤੁਹਾਨੂੰ ਪਤਾ ਹੈ ਕਿ ਉੱਧਰ ਦੇ ਕਾਨੂੰਨ, ਜਿਹੜੀਆਂ ਅਰਬ ਕੰਟਰੀਆਂ ਉਹਨਾਂ ਦੇ ਕਾਨੂੰਨ ਬਹੁਤ ਹੀ ਜ਼ਿਆਦਾ ਸਖਤ ਆ, ਤੁਹਾਨੂੰ ਸਾਰਿਆਂ ਨੂੰ ਪਤਾ ਆ। ਹੁਣ ਸ਼ਹਿਜ਼ਾਦੀ ਦੇ ਜਿਹੜੇ ਪਿਤਾ ਜੀ ਆ, ਉਹ ਸਾਰੇ ਨਿਊਜ਼ ਚੈਨਲਾਂ 'ਤੇ ਰੋ ਰੋ ਕੇ ਦੱਸ ਰਹੇ ਸੀਗੇ ਕਿ ਮੇਰੀ ਬੇਟੀ ਦੀ ਕੋਈ ਗਲਤੀ ਨਹੀਂ ਆ, ਉਹਨੂੰ ਫਸਾਇਆ ਗਿਆ ਆ। ਹੁਣ ਇੱਥੇ ਗੱਲ ਇਹ ਆ ਕਿ ਉਹ ਜਿਹੜੀ ਰਿਕਾਰਡਿੰਗ ਸੀਗੀ, ਇਹ ਤਾਂ ਉਹਨਾਂ ਨੇ ਡਰਾ ਧਮਕਾ ਕੇ ਲਈ ਸੀਗੀ। ਹਾਂ, ਇਹਦੇ ਪਿੱਛੇ ਇਹ ਹੋ ਸਕਦਾ ਆ ਕਿ ਉਹਨਾਂ ਨੇ ਇਹਨੂੰ ਇਹ ਕਿਹਾ ਹੋਵੇ ਕਿ ਅਸੀਂ ਤੈਨੂੰ ਮਾਫ ਕਰ ਦਿਆਂਗੇ, ਪਰ ਤੂੰ ਇਹ ਬਿਆਨ ਦੇ ਦੇ ਕਿ ਹਾਂ, ਕਿ ਤੂੰ ਹੀ ਸਾਡੇ ਬੱਚੇ ਨੂੰ ਮਾਰਿਆ। ਇੱਕ ਕਾਰਨ ਇਹ ਵੀ ਸੀਗਾ ਕਿ ਜਦੋਂ ਬੱਚੇ ਦੀ ਮੌਤ ਹੋਈ ਸੀਗੀ, ਉਸ ਤੋਂ ਬਾਅਦ ਸ਼ਹਿਜ਼ਾਦੀ ਨੇ ਜਦੋਂ ਉਹਨੂੰ ਦੇਖਿਆ, ਕਿਉਂਕਿ ਨਾਰਮਲੀ ਹੁੰਦਾ ਹੈ ਜਿਹੜੇ ਬੰਦੇ ਨੇ ਕਿਸੇ ਬੱਚੇ ਨੂੰ ਐਵੇਂ ਸੰਭਾਲਿਆ ਹੋਏ ਤਾਂ ਮੋਹ ਪੈ ਜਾਂਦਾ ਆ, ਤਾਂ ਉਹਨੇ ਜਦੋਂ ਸ਼ਹਿਜ਼ਾਦੀ ਨੇ ਉਸ ਬੱਚੇ ਨੂੰ ਮਰਿਆ ਹੋਇਆ ਵੇਖਿਆ ਤਾਂ ਉਹ ਅੰਦਰੋਂ ਬਹੁਤ ਟੁੱਟ ਗਈ ਸੀ। ਤਾਂ ਉਹਨੇ ਥੋੜ੍ਹੇ ਟਾਈਮ ਬਾਅਦ ਇਹ ਕਹਿਣਾ ਸ਼ੁਰੂ ਕਰਤਾ ਸੀਗਾ ਕਿ ਮੈਨੂੰ ਮੇਰੇ ਪੇਪਰ ਦੇ ਦਿਓ, ਮੈਨੂੰ ਇੰਡੀਆ ਭੇਜ ਦਿਓ, ਮੈਂ ਵਾਪਸ ਜਾਣਾ ਚਾਹੁੰਦੀ ਹਾਂ। ਕਿਉਂਕਿ ਪੇਪਰ ਸੀਗੇ ਜਿਹੜੇ, ਉਹਦੇ ਸਾਰੇ ਡਾਕੂਮੈਂਟ ਸੀਗੇ, ਉਹ ਸਾਰੇ ਸ਼ਹਿਜ਼ਾਦੀ ਕੋਲ ਨਹੀਂ ਸੀਗੇ। ਉਹ ਸਾਰੇ ਡਾਕੂਮੈਂਟ ਸੀਗੇ ਜਿਹੜੇ, ਉਹ ਫੈਜ਼ਲ ਅਤੇ ਉਹਦੀ ਫੈਮਿਲੀ ਦੇ ਕੋਲ ਸੀਗੇ, ਉਹਨਾਂ ਨੇ ਸੰਭਾਲ ਕੇ ਰੱਖੇ ਸੀਗੇ ਔਰ ਉਹ ਪੇਪਰ ਨਹੀਂ ਸੀ ਦੇ ਰਹੇ। ਹੁਣ ਇੱਥੇ ਇਹ ਵੀ ਹੋ ਸਕਦਾ ਹੈ ਕਿ ਉਹਨਾਂ ਨੇ ਇਹੀ ਸ਼ਰਤ ਰੱਖੀ ਹੋਈ ਕਿ ਤੂੰ ਆਪਣਾ ਬਿਆਨ ਦੇ ਦੇ ਕਿ ਇਹ ਹੱਤਿਆ ਲਈ ਤੂੰ ਹੀ ਜ਼ਿੰਮੇਵਾਰ ਆ ਅਤੇ ਅਸੀਂ ਤੈਨੂੰ ਤੇਰੇ ਪੇਪਰ ਸੀਗੇ ਜਿਹੜੇ ਉਹ ਵਾਪਸ ਕਰ ਦਾਂਗੇ। ਅਤੇ ਇਸ ਤਰੀਕੇ ਨਾਲ ਉਹਦਾ ਬਿਆਨ ਸੀਗਾ ਜੋ ਲੈ ਲਿਆ ਗਿਆ। 10 ਫਰਵਰੀ 2023 ਨੂੰ ਉਹਨੂੰ ਅਰੈਸਟ ਕੀਤਾ ਗਿਆ ਅਤੇ 31 ਜੁਲਾਈ 2023 ਨੂੰ ਉਹਨੂੰ ਸੀਗੀ ਜਿਹੜੀ ਉਹ ਸਾਰੇ ਜਿਹੜੇ ਬਿਆਨ ਸੀਗੇ ਜਾਂ ਰਿਕਾਰਡਿੰਗ ਦੇ ਆਧਾਰ 'ਤੇ ਉਹਨੂੰ ਸੀਗਾ ਜੋ ਫਾਂਸੀ ਦੀ ਸਜ਼ਾ ਦੇ ਦਿੱਤੀ ਗਈ ਸੀ, ਸੁਣਾ ਦਿੱਤੀ ਗਈ ਸੀਗੀ। ਹੁਣ ਕੀ ਹੁੰਦਾ ਆ ਕਿ ਜਦੋਂ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਏ ਜਿਹਨੂੰ, ਤਾਂ ਉਹ ਇਨਸਾਨ ਅੱਧਾ ਤਾਂ ਪਹਿਲਾਂ ਹੀ ਮਰ ਜਾਂਦਾ ਆ ਕਿ ਹੁਣ ਕੀ ਹੋਏਗਾ, ਕਿਉਂਕਿ ਉਹਦੇ ਲਈ ਤਾਂ ਸਭ ਕੁਝ ਖਤਮ ਹੀ ਹੋ ਜਾਂਦਾ ਆ ਉਸੇ ਟਾਈਮ ਹੀ। ਹੁਣ ਦੂਜੀ ਸਾਈਡ ਜਿਹੜਾ ਸੀਗਾ ਸ਼ਹਿਜ਼ਾਦੀ ਦਾ ਪਿਤਾ ਸੀਗਾ, ਉਹ ਸਾਰਿਆਂ ਨੂੰ ਕਹਿ ਰਿਹਾ ਸੀਗਾ ਕਿ ਮੇਰੀ ਬੇਟੀ ਬੇਕਸੂਰ ਆ, ਉਹਨੂੰ ਜਾਣਬੁੱਝ ਕੇ ਇਸ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਆ। ਅਤੇ ਉੱਧਰ ਸ਼ਹਿਜ਼ਾਦੀ ਨੂੰ ਜਿਹੜਾ ਇੱਕ ਵਕੀਲ ਪ੍ਰੋਵਾਈਡ ਕਰਵਾਇਆ ਜਾਂਦਾ ਆ, ਜੋ ਵਕੀਲ ਦਿੱਤਾ ਜਾਂਦਾ ਆ ਫੋਰਨ ਮਿਨਿਸਟਰੀ ਵੱਲੋਂ, ਜੋ ਆਪਣੀ ਇੰਡੀਆ ਦੀ ਉੱਧਰ ਆ ਫੋਰਨ ਮਿਨਿਸਟਰੀ, ਉਹਦੇ ਵੱਲੋਂ ਇੱਕ ਹੈਲਪ ਲਈ ਇੱਕ ਵਕੀਲ ਪ੍ਰੋਵਾਈਡ ਕਰਵਾਇਆ ਜਾਂਦਾ ਆ। ਤਾਂ ਉਹ ਹੁਣ ਸ਼ਹਿਜ਼ਾਦੀ ਦੇ ਕੇਸ ਲਈ ਇੱਕ ਅਪੀਲ ਪਾਉਂਦਾ ਆ। ਹੁਣ ਅਪੀਲ ਇਹ ਹੁੰਦੀ ਹੈ ਕਿ ਇਹਦੀ ਫਾਂਸੀ ਦੀ ਸਜ਼ਾ ਨੂੰ ਰੱਦ ਕਰਕੇ ਘੱਟ ਤੋਂ ਘੱਟ ਸਜ਼ਾ ਦਿੱਤੀ ਜਾਏ। ਅਤੇ ਹੁੰਦਾ ਕੀ ਹੈ, 23 ਸੈਪਟੈਂਬਰ 2023 ਨੂੰ ਜੱਜ ਵੱਲੋਂ ਫੈਸਲਾ ਆ ਜਾਂਦਾ ਹੈ ਕਿ ਸਾਡੇ ਕੋਲ ਸਾਰੇ ਐਵੀਡੈਂਸ ਆ, ਇਹਦੇ ਖਿਲਾਫ ਸਾਰੇ ਸਬੂਤ ਆ ਅਤੇ ਅਸੀਂ ਇਹਦੀ ਫਾਂਸੀ ਦੀ ਸਜ਼ਾ ਨੂੰ ਨਹੀਂ ਘੱਟ ਕਰ ਸਕਦੇ, ਅਸੀਂ ਇਹਨੂੰ ਬਰਕਰਾਰ ਰੱਖਾਂਗੇ ਔਰ ਇਹਨੂੰ ਫਾਂਸੀ ਦੀ ਸਜ਼ਾ ਹੀ ਮਿਲੇਗੀ। ਤਾਂ ਹੁਣ ਉੱਥੇ UAE ਵਿੱਚ ਇੱਕ ਹੋਰ ਕਾਨੂੰਨ ਕੀ ਹੈ ਕਿ ਜਿਹਦੀ ਮੌਤ ਹੋਈ ਹੁੰਦੀ ਹੈ, ਅਗਰ ਉਹਦੇ ਫੈਮਿਲੀ ਵਾਲੇ ਚਾਹਣ, ਉਹਦੇ ਪਰਿਵਾਰ ਵਾਲੇ ਚਾਹਣ, ਤਾਂ ਉਹਦੀ ਜਿਹੜਾ ਦੋਸ਼ੀ ਹੁੰਦਾ ਆ ਉਹਦੀ ਸਜ਼ਾ ਨੂੰ ਮਾਫ ਵੀ ਕੀਤਾ ਜਾ ਸਕਦਾ ਆ, ਜਾਂ ਫਿਰ ਹਰਜਾਨੇ ਦੇ ਤੌਰ 'ਤੇ ਕੁਛ ਨਾ ਕੁਛ ਲੈ ਦੇ ਕੇ ਵੀ ਹੋ ਜਾਂਦਾ ਆ। ਪਰ ਇੱਥੇ ਹੁਣ ਕੀ ਸੀਗਾ, ਜਦੋਂ ਵਕੀਲ ਉਹ ਫੈਜ਼ਲ ਦੇ ਕੋਲ ਜਾਂਦਾ ਆ, ਉਹਦੀ ਵਾਈਫ ਨੂੰ ਦੋਨਾਂ ਨੂੰ ਮਿਲਦਾ ਆ ਅਤੇ ਦੱਸਦਾ ਆ ਜੋ ਵੀ ਹੈ ਕਿ ਉਹ ਇਸ ਕੇਸ ਨੂੰ ਵਾਪਸ ਲੈ ਲੈਣ। ਅਤੇ ਹੁਣ ਕੀ ਹੁੰਦਾ, ਫੈਜ਼ਲ ਅਤੇ ਉਹਦੀ ਫੈਮਿਲੀ ਕਹਿੰਦੇ ਹੈ ਕਿ ਅਸੀਂ ਐਵੇਂ ਦਾ ਕੁਛ ਵੀ ਨਹੀਂ ਕਰਾਂਗੇ, ਕਿਉਂਕਿ ਉਹ ਮੰਨਦੇ ਸੀਗੇ ਕਿ ਸਾਰੀ ਗਲਤੀ ਹੈ ਉਹ ਸ਼ਹਿਜ਼ਾਦੀ ਦੀ ਹੈ। ਉਹ ਸ਼ਹਿਜ਼ਾਦੀ ਨੂੰ ਕਸੂਰਵਾਰ ਮੰਨਦੇ ਆ। ਉਹ ਕਹਿੰਦੇ ਆ ਕਿ ਸਾਰੀ ਗਲਤੀ ਸ਼ਹਿਜ਼ਾਦੀ ਦੀ ਸੀ, ਅਸੀਂ ਇਹਨੂੰ ਕਿਸੇ ਕੀਮਤ 'ਤੇ ਵੀ ਮਾਫ ਨਹੀਂ ਕਰਾਂਗੇ। ਤਾਂ ਹੁਣ ਕੀ ਹੁੰਦਾ, 28 ਫਰਵਰੀ 2024 ਨੂੰ ਜੱਜ ਦਾ ਫੈਸਲਾ ਆਉਂਦਾ ਆ ਅਤੇ ਸ਼ਹਿਜ਼ਾਦੀ ਨੂੰ ਫਾਂਸੀ ਦੀ ਸੀਗੀ ਜਿਹੜੀ ਉਹ ਤਰੀਕ ਦੱਸ ਦਿੱਤੀ ਜਾਂਦੀ ਹੈ। ਅਤੇ ਹੁਣ ਜੱਜ ਦਾ ਕਹਿਣਾ ਹੁੰਦਾ ਆ ਕਿ ਹੁਣ ਇਸ ਤੋਂ ਬਾਅਦ ਨਾ ਤਾਂ ਅਸੀਂ ਕੋਈ ਤੁਹਾਡੀ ਅਪੀਲ ਸੁਣਾਂਗੇ ਅਤੇ ਨਾ ਹੀ ਕੁਛ ਹੋਰ। ਤਾਂ ਹੁਣ ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਸ਼ਹਿਜ਼ਾਦੀ ਖਾਨ ਲਈ ਤਾਂ ਸਾਰੇ ਦਰਵਾਜ਼ੇ ਮੰਨੋ ਕਿ ਬੰਦ ਹੀ ਹੋ ਜਾਂਦੇ ਹੈ। ਅਤੇ ਦੂਜੇ ਪਾਸੇ ਭਾਰਤੀ ਵਿਦੇਸ਼ ਮੰਤਰਾਲੇ ਵੱਲੋਂ ਕੋਈ ਵੀ ਗੱਲ ਸੀਗੀ ਜਿਹੜੀ ਉਹ ਉਹਦੇ ਮਾਤਾ ਪਿਤਾ ਨੂੰ ਨਹੀਂ ਦੱਸੀ ਗਈ। ਉਹਦੀ ਫਾਂਸੀ ਦੀ ਸਜ਼ਾ ਬਾਰੇ ਉਹਦੇ ਮਾਤਾ ਪਿਤਾ ਨੂੰ ਕੁਛ ਵੀ ਨਹੀਂ ਸੀ ਪਤਾ। ਕਿਸੇ ਲਿਖਿਤ ਤੌਰ 'ਤੇ ਵੀ ਉਹਨਾਂ ਨੂੰ ਕੁਛ ਨਹੀਂ ਦੱਸਿਆ ਗਿਆ ਕਿ ਉਹਨਾਂ ਦੀ ਧੀ ਦੇ ਨਾਲ ਉੱਥੇ ਕੀ ਹੋ ਰਿਹਾ। ਜਦੋਂ ਉਹਦੀ ਫਾਂਸੀ ਦੀ ਸਜ਼ਾ ਸੀਗੀ, ਜਿਹੜਾ ਦਿਨ ਤੈਅ ਹੋਇਆ ਸੀਗਾ 15 ਫਰਵਰੀ ਦਾ, ਉਸ ਤੋਂ ਕੁਛ ਦਿਨ ਪਹਿਲਾਂ ਸ਼ਹਿਜ਼ਾਦੀ ਦਾ ਫੋਨ ਆਉਂਦਾ ਉਹਦੇ ਮਾਤਾ ਪਿਤਾ ਕੋਲ, ਜਿਹਦੇ ਵਿੱਚ ਉਹ ਬਹੁਤ ਹੀ ਰੋ ਰਹੀ ਸੀ ਅਤੇ ਉਹ ਆਪਣੇ ਮਾਤਾ ਪਿਤਾ ਨੂੰ ਕਹਿ ਰਹੀ ਸੀ ਕਿ ਮੇਰਾ ਸਮਾਂ ਖਤਮ ਹੋ ਗਿਆ, ਸ਼ਾਇਦ ਹੁਣ ਮੈਂ ਦੁਬਾਰਾ ਕਦੇ ਤੁਹਾਨੂੰ ਕਾਲ ਨਾ ਕਰ ਸਕਾਂ। ਅਤੇ ਇਸ ਤੋਂ ਬਾਅਦ ਉਹ ਫਿਰ ਤੋਂ ਰੋਣਾ ਸ਼ੁਰੂ ਕਰ ਦਿੰਦੀ ਹੈ। ਉਹਦਾ ਪਿਤਾ ਕਹਿੰਦਾ ਆ ਕਿ ਬੱਚੀ ਤੂੰ ਰੋ ਨਾ, ਕੋਈ ਗੱਲ ਨਹੀਂ, ਸਭ ਠੀਕ ਹੋ ਜਾਵੇਗਾ। ਪਰ ਉਹ ਕਹਿੰਦੀ ਹੈ ਕਿ ਨਹੀਂ, ਮੈਨੂੰ ਫਾਂਸੀ ਦੀ ਸਜ਼ਾ ਮਿਲ ਚੁੱਕੀ ਹੈ ਅਤੇ ਮੈਂ ਕੁਛ ਦਿਨਾਂ ਬਾਅਦ ਇਹ ਮੈਨੂੰ ਫਾਂਸੀ ਦੇ ਦੇਣਗੇ।
ਤੇ ਉਹ ਅੱਗੋਂ ਇਹ ਵੀ ਕਹਿੰਦੀ ਹੈ ਕਿ ਮੈਂ ਕਿਸੇ ਦੀ ਕੋਈ ਕਰਜ਼ਦਾਰ ਨਹੀਂ, ਮੈਂ ਕਿਸੇ ਤੋਂ ਕੋਈ ਲੋਨ ਨਹੀਂ ਲਿਆ, ਮੈਂ ਕਿਸੇ ਦੇ ਕੋਈ ਪੈਸੇ ਨਹੀਂ ਦੇਣੇ, ਇਸ ਲਈ ਤੁਸੀਂ ਚਿੰਤਾ ਨਾ ਕਰਿਓ, ਤੁਸੀਂ ਆਪਣਾ ਖਿਆਲ ਰੱਖਿਓ ਤੇ ਮੈਨੂੰ ਮਾਫ ਕਰ ਦਿਓ। ਤੇ ਇਹ ਸੁਣਨ ਤੋਂ ਬਾਅਦ ਉਹਦੇ ਪਿਤਾ ਬਹੁਤ ਜ਼ਿਆਦਾ ਦੁਖੀ ਹੁੰਦੇ ਹੈ ਤੇ ਉਹਨਾਂ ਨੂੰ ਕੁਝ ਵੀ ਸਮਝ 'ਚ ਨਹੀਂ ਸੀ ਆ ਰਿਹਾ ਕਿ ਉਹ ਕੀ ਕਰਨ, ਬੇਬਸ ਸੀਗੇ ਇੱਕਦਮ ਹੋ ਗਏ ਉਹ। ਤੇ ਹੁਣ ਇਸ ਤੋਂ ਬਾਅਦ ਉਹ ਜਦੋਂ ਗੱਲ ਕਰ ਰਹੇ ਸੀਗੇ ਤਾਂ ਪਿੱਛੇ ਕੋਈ ਅਰੇਬਿਕ ਬੋਲੀ ਦੇ ਵਿੱਚ ਬੋਲਦਾ ਆ, ਸ਼ਾਇਦ ਉਹਦੇ ਮਾਤਾ ਪਿਤਾ ਦੇ ਅਕੋਰਡਿੰਗ ਸੀਗਾ, ਸ਼ਾਇਦ ਕੋਈ ਕਹਿ ਰਿਹਾ ਹੋਏਗਾ ਉਹਨੂੰ ਕਿ ਜੋ ਵੀ ਉਹ ਗੱਲ ਕਰ ਰਹੀ ਸੀ ਫੋਨ 'ਤੇ, ਉਹਦਾ ਉਹਨੂੰ ਟਾਈਮ ਦਿੱਤਾ ਹੋਏਗਾ ਕਿ ਇੰਨੇ ਟਾਈਮ ਹੀ ਤੂੰ ਗੱਲ ਕਰ ਸਕਦੀ ਆ ਆਪਣੇ ਮਾਤਾ ਪਿਤਾ ਦੇ ਨਾਲ, ਤੇ ਸ਼ਾਇਦ ਉਹ ਜਿਹੜਾ ਸਮਾਂ ਸੀਗਾ ਉਹ ਖਤਮ ਹੋ ਗਿਆ ਹੋਣਾ ਹੈ, ਤਾਂ ਉਹ ਕਹਿ ਰਿਹਾ ਹੋਏਗਾ ਕਿ ਹੁਣ ਤੂੰ ਹੋਰ ਗੱਲ ਨਹੀਂ ਕਰ ਸਕਦੀ। ਇਸ ਤੋਂ ਬਾਅਦ ਕਹਿੰਦੇ ਕਿ ਫੋਨ ਕੱਟ ਹੋ ਜਾਂਦਾ ਆ ਤੇ ਦੁਬਾਰਾ ਕਦੇ ਵੀ ਸ਼ਹਿਜ਼ਾਦੀ ਦਾ ਫੋਨ ਨਹੀਂ ਆਉਂਦਾ। ਹੁਣ ਇੱਥੇ ਮਾਤਾ ਪਿਤਾ ਉਹਦੇ ਬਹੁਤ ਜ਼ਿਆਦਾ ਫਿਕਰ 'ਚ ਸੀਗੇ। ਤਾਂ ਹੁਣ ਉਹਦੇ ਪਿਤਾ ਕੀ ਕਰਦੇ ਆ ਕਿ ਉੱਥੋਂ ਦਾ ਹੀ ਇੱਕ ਲੋਕਲ ਵਕੀਲ ਆ ਜੋ ਹਾਇਰ ਕਰਦੇ ਆ ਤੇ ਦਿੱਲੀ ਹਾਈ ਕੋਰਟ ਵਿੱਚ ਕੇਸ ਦਰਜ ਕਰਦੇ ਆ। ਤੇ ਹੁਣ ਉੱਥੇ ਵਕੀਲ ਜੋ ਜੱਜ ਨੂੰ ਦੱਸਦਾ ਆ ਕਿ ਇਹਨਾਂ ਦੀ ਬੇਟੀ ਦਾ ਇੱਦਾਂ ਦਾ ਫੋਨ ਆਇਆ ਸੀਗਾ ਤੇ ਉਹ ਬਹੁਤ ਚਿੰਤਾ ਵਿੱਚ ਸੀਗੀ ਤੇ ਉਸ ਤੋਂ ਬਾਅਦ ਉਹਦਾ ਕੋਈ ਫੋਨ ਨਹੀਂ ਆਇਆ, ਤੇ ਤੁਸੀਂ ਪਤਾ ਕਰੋ ਕਿ ਉਹਦੇ ਨਾਲ ਉੱਥੇ ਕੀ ਹੋਇਆ ਹੈ। ਤਾਂ ਫਿਰ ਹੁਣ ਜੱਜ ਕੀ ਕਰਦਾ ਆ ਕਿ ਜਿਹੜਾ ਵਿਦੇਸ਼ ਮੰਤਰਾਲਿਆ ਹੈ UAE ਵਿੱਚ, ਤੇ ਉਹਨਾਂ ਦੇ ਨਾਲ ਕੰਟੈਕਟ ਕਰਦੇ ਆ ਤੇ ਉਹਨਾਂ ਨੂੰ ਪੁੱਛਦੇ ਆ ਕਿ ਇਹਨਾਂ ਦੀ ਬੇਟੀ ਬਾਰੇ ਸਾਨੂੰ ਜਾਣਕਾਰੀ ਦਿੱਤੀ ਜਾਵੇ। ਤਾਂ ਫਿਰ ਉਹ ਵਿਦੇਸ਼ ਮੰਤਰਾਲਿਆ ਵਾਲੇ ਜਿਹੜੇ ਉਹ ਫਿਰ ਦੱਸਦੇ ਆ ਕਿ ਇਹਨਾਂ ਦੀ ਬੇਟੀ ਨੂੰ 15 ਫਰਵਰੀ 2025 ਨੂੰ ਜਿਹੜੀ ਆ ਉਹ ਫਾਂਸੀ ਦੀ ਸਜ਼ਾ ਹੋ ਚੁੱਕੀ ਹੈ ਤੇ ਉਹਦੀ ਜਿਹੜੀ ਡੈੱਡ ਬੋਡੀ ਹੈ ਉਹ UAE ਵਿੱਚ ਹੀ ਹੈ ਤੇ ਹੁਣ ਉੱਥੇ ਡੈੱਡ ਬੋਡੀ ਉਹਨੂੰ ਰਿਲੀਜ਼ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ। ਤੇ ਹੁਣ ਇੱਥੇ ਜਦੋਂ ਉਹਨਾਂ ਨੂੰ ਪਤਾ ਚੱਲਦਾ ਹੈ, ਉਹਦੇ ਪਿਤਾ ਨੂੰ ਪਤਾ ਚੱਲਦਾ ਹੈ ਕਿ ਉਹਨਾਂ ਦੀ ਬੇਟੀ ਨੂੰ ਫਾਂਸੀ ਦੇ ਦਿੱਤੀ ਗਈ ਹੈ, ਤਾਂ ਉਹਨਾਂ ਦੀ ਹਾਲਤ ਬਹੁਤ ਖਰਾਬ ਹੁੰਦੀ ਹੈ ਇਹ ਗੱਲ ਸੁਣ ਕੇ।
ਹੁਣ ਤੁਸੀਂ ਹੀ ਸੋਚੋ, ਜਦੋਂ ਮਾਤਾ ਪਿਤਾ ਨੂੰ ਪਤਾ ਹੀ ਨਾ ਹੋਏ ਕਿ ਉਹਨਾਂ ਦੇ ਬੱਚੇ ਦੇ ਨਾਲ ਕੀ ਹੋਇਆ, ਉਹਨੂੰ ਫਾਂਸੀ ਦੀ ਸਜ਼ਾ ਮਿਲ ਗਈ, ਉਹਨੂੰ ਫਾਂਸੀ ਵੀ ਹੋ ਗਈ ਤੇ ਮਾਤਾ ਪਿਤਾ ਨੂੰ ਪਤਾ ਹੀ ਨਹੀਂ, ਤੇ ਹੁਣ ਸੋਚੋ ਕਿ ਮਾਂ ਪਿਓ 'ਤੇ ਕੀ ਬੀਤੇਗੀ ਇਹ ਗੱਲ ਸੁਣ ਕੇ। ਤੇ ਹੁਣ ਕੀ ਹੁੰਦਾ ਆ, ਜਿਹੜੇ ਉਹਦੇ ਸ਼ਹਿਜ਼ਾਦੀ ਦੇ ਪਿਤਾ ਸੀਗੇ, ਉਹਨਾਂ ਨੇ ਆਪਣੇ ਵੱਲੋਂ ਵੀ ਇੱਥੇ ਉਹਦੇ ਖਿਲਾਫ, ਫੈਜ਼ਲ ਤੇ ਉਹਦੀ ਫੈਮਿਲੀ ਦੇ ਖਿਲਾਫ ਸੀਗਾ।
ਇੰਡੀਆ ਵਿੱਚ ਇੱਕ ਮੁਕੱਦਮਾ ਦਰਜ ਕਰਵਾਇਆ ਉਹਦੇ ਪਿਤਾ ਨੇ ਤੇ ਉਹ ਕਹਿੰਦੇ ਹੈ ਕਿ ਮੇਰੀ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ ਆ, ਮੇਰੀ ਬੇਟੀ ਦੀ ਕੋਈ ਗਲਤੀ ਨਹੀਂ, ਉਹਨੇ ਕਿਸੇ ਦਾ ਕਤਲ ਨਹੀਂ ਕੀਤਾ। ਤੇ ਉਹ ਇਹ ਵੀ ਦੱਸਦੇ ਹੈ ਕਿ ਮੇਰੀ ਬੇਟੀ ਮੈਨੂੰ ਹਰ ਰੋਜ਼ ਫੋਨ ਕਰਕੇ ਮੇਰੇ ਨਾਲ ਹਰ ਇੱਕ ਗੱਲ ਸ਼ੇਅਰ ਕਰਿਆ ਕਰਦੀ ਸੀ, ਇਹ ਹੋ ਹੀ ਨਹੀਂ ਸਕਦਾ ਕਿ ਉਹ ਕਿਸੇ ਦੀ ਜਾਨ ਲੈ ਲਵੇ।
ਤੇ ਹੁਣ ਇੱਥੇ ਉਹਦੇ ਮਾਤਾ ਪਿਤਾ ਦਾ ਹਰ ਇੱਕ ਨਿਊਜ਼ ਚੈਨਲ ਨੂੰ ਉਹ ਕਹਿ ਰਿਹਾ ਹੈ ਕਿ ਮੇਰੀ ਬੇਟੀ ਨੂੰ ਇਨਸਾਫ ਦਿਵਾਓ। ਹਰ ਇੱਕ ਨਿਊਜ਼ ਚੈਨਲ ਦੇ ਸਾਹਮਣੇ ਉਹ ਰੋ ਰੋ ਕੇ ਗੁਹਾਰ ਲਾ ਰਿਹਾ ਹੈ ਕਿ ਹੁਣ ਕੁਛ ਵੀ ਕਰਕੇ ਮੇਰੀ ਬੇਟੀ ਦੀ ਡੈੱਡ ਬੋਡੀ ਨੂੰ ਇੰਡੀਆ ਲੈ ਕੇ ਆਇਆ ਜਾਏ। ਉਹਨਾਂ ਨੇ ਕੋਰਟ ਵਿੱਚ ਜਾ ਕੇ ਵੀ ਗੁਹਾਰ ਲਾਈ ਹੈ ਕਿ ਮੈਂ ਆਪਣੀ ਬੇਟੀ ਨੂੰ ਆਪਣੇ ਹੱਥਾਂ ਨਾਲ ਦਫਨਾਉਣਾ ਚਾਹੁੰਦਾ। ਹੁਣ ਅੱਗੇ ਇਸ ਕੇਸ ਦੇ ਵਿੱਚ ਕੀ ਹੋਏਗਾ, ਇਹ ਵੇਖਦੇ ਹਾਂ ਹੁਣ ਉਹਦੀ ਡੈੱਡ ਬੋਡੀ ਇੰਡੀਆ ਆਉਂਦੀ ਹੈ ਜਾਂ ਨਹੀਂ। ਪਰ ਉਹਦੇ ਨਾਲ ਜੋ ਵੀ ਹੋਇਆ ਉਹ ਬਹੁਤ ਗਲਤ ਹੋਇਆ, ਉਹਨੂੰ ਇਨਸਾਫ ਮਿਲਣਾ ਚਾਹੀਦਾ ਆ। ਤੇ ਹੁਣ ਇੱਥੇ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਜੇਕਰ ਉਹਦੇ ਪਿਤਾ ਕੋਰਟ ਦੇ ਵਿੱਚ ਨਾ ਜਾਂਦੇ ਤੇ ਨਾ ਦੱਸਦੇ ਕਿ ਮੇਰੀ ਬੇਟੀ ਦੇ ਨਾਲ ਉੱਥੇ ਕੀ ਹੋਇਆ ਆ ਤੇ ਮੈਨੂੰ ਪਤਾ ਕਰਕੇ ਦੱਸੋ, ਤਾਂ ਸ਼ਾਇਦ ਉਹਨਾਂ ਨੂੰ ਕਦੇ ਪਤਾ ਨਾ ਚੱਲਦਾ ਕਿ ਉਹਨਾਂ ਦੀ ਬੇਟੀ ਦੇ ਨਾਲ ਕੀ ਹੋਇਆ। ਤੇ ਅੱਜ ਦੀ ਕਹਾਣੀ ਸੁਣ ਕੇ ਸੱਚੀ ਹੀ ਬਹੁਤ ਦੁੱਖ ਲੱਗਿਆ ਕਿ ਜਦੋਂ ਕਿਤੇ ਕਿਤੇ ਕਿਸੇ ਦੀ ਗਲਤੀ ਵੀ ਨਾ ਹੋਏ ਤੇ ਉਹਨੂੰ ਉਸ ਗਲਤੀ ਲਈ ਸਜ਼ਾ ਵੀ ਭੁਗਤਣੀ ਪਏ ਤਾਂ ਬਹੁਤ ਮਾੜੀ ਗੱਲ ਆ। ਤੇ ਇਸ ਕਹਾਣੀ ਨੂੰ ਇੱਥੇ ਹੀ ਆਪਾਂ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕ੍ਰਾਈਮ ਦੀ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।